ਨਵਾਂਸ਼ਹਿਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਈਲੈਟਸ ਸੈਂਟਰ, ਟਰੈਵਲ ਏਜੰਸੀਆਂ ਅਤੇ ਸਲਾਹਕਾਰ ਕੇਂਦਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਹਨ, ਜਿਨ੍ਹਾਂ ਦੀ ਮਨਿਆਦ ਖਤਮ ਹੋਣ ਤੋਂ ਬਾਅਦ ਲਾਇਸੈਂਸ ਰੀਨਿਊ ਕਰਾਉਣ ਦੇ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ ਸਨ। ਟਰੈਵਲ ਪ੍ਰੋਫੈਸ਼ਨਲ ਰੈਗੂਲੇਸ਼ਨ ਐਕਟ ਦੋ ਹਜ਼ਾਰ ਬਾਰਾਂ ਦੀਆਂ ਧਾਰਾਵਾਂ ਦੀ ਉਲੰਘਣਾ ਤੇ ਕਾਰਵਾਈ ਕਰਦੇ ਹੋਏ ਏਡੀਸੀ ਜਨਰਲ ਵਧੀਕ ਜ਼ਿਲ੍ਹਾ ਮੈਜਿਸਟ੍ਰੇਟ ਰਾਜੀਵ ਵਰਮਾ ਨੇ Punjab Traveller Professional Regulation Act ਦੋ ਹਜ਼ਾਰ ਬਾਰਾਂ ਦੇ ਤਹਿਤ ਜ਼ਿਲ੍ਹੇ ਦੇ ਚੌਦਾਂ ਵੱਖ-ਵੱਖ ਆਈਲੈਟਸ ਕੇਂਦਰਾਂ, ਸਲਾਹਕਾਰ ਅਤੇ ਟਰੈਵਲ ਏਜੰਸੀਆਂ ਦੇ ਲਾਇਸੈਂਸ ਰੱਦ ਕਰਨ ਦੇ ਹੁਕਮ ਦਿੱਤੇ ਹਨ। ਆਓ ਸੁਣਾਉਂਦੇ ਹਾਂ ਪ੍ਰਸ਼ਾਸਨਿਕ ਅਧਿਕਾਰੀ ਰਾਜੀਵ ਵਰਮਾ ਕੀ ਕਹਿਣਾ ਚਾਹੁੰਦੇ ਨੇ।
ਆਈਲੈਟ ਸੈਂਟਰ ਨੂੰ ਤੁਸੀਂ ਅਹ, ਬੰਦ ਕੀਤਾ ਹੈ, ਕਾਰਨ ਕੀ?
ਇਹਦਾ ਮੇਨ ਕਾਰਨ ਇਹਨਾਂ ਨੇ ਟਾਈਮਲੀ ਕਿਹੜੇ ਆਈਲੈਟਸ ਸੈਂਟਰ ਦੀ ਰੀਨਿਊ ਲਈ ਅਪਲਾਈ ਨਹੀਂ ਸੀ ਕੀਤਾ। ਅਸੀਂ ਇਹਨਾਂ ਨੂੰ ਨੋਟਿਸ ਵੀ ਕੱਢੇ ਵੀ ਤੁਸੀਂ ਆ ਕੇ ਰੀਨਿਊ ਲਈ ਅਪਲਾਈ ਕਰੋ। ਇਹਨਾਂ ਵਿੱਚੋਂ ਕੋਈ ਨਹੀਂ ਆਇਆ। Then ਅਸੀਂ ਐਸਡੀਐਮਸ ਦੀ ਡਿਊਟੀ ਲਾਈ ਵੀ ਮੌਕੇ ਤੇ ਜਾ ਕੇ ਇਹਨਾਂ ਸੈਂਟਰਾਂ ਦੀ ਪੜਤਾਲ ਕਰਵਾਈ ਜਾਵੇ ਵੀ ਇਹ ਕਿਉਂ ਨਹੀਂ ਅਪਲਾਈ ਕਰ ਰਹੇ। ਐਸਡੀਐਮਸ ਦੀ ਵੀ ਰਿਪੋਰਟ ਆ ਗਈ ਵੀ ਇਹ ਸੈਂਟਰ ਹੀ ਬੰਦ ਪਏ ਹਨ। ਉਹਨਾਂ ਦੀ ਰਿਪੋਰਟ ਦੇ ਆਧਾਰ ਤੇ ਇਹ ਚੌਦਾਂ ਆਈਲੈਟਸ ਸੈਂਟਰ ਅਸੀਂ ਕੈਂਸਲ, ਰੱਦ ਕਰ ਦਿੱਤੇ ਹਨ।
ਇਹ ਸਾਰੇ ਨਵੇਂ ਸ਼ਹਿਰ ਦੇ ਨੇ ਕਿ ਵੱਖ ਵੱਖ ਏਰੀਏ ਦੇ?
ਆ ਇਹ ਤਿੰਨੇ ਸਬ ਡਿਵੀਜ਼ਨਾਂ, ਆਹ ਨਵਾਂ ਸ਼ਹਿਰ ਵੀ, ਬੰਗਾ ਵੀ, ਬਲਾਚੌਰ ਵੀ, ਤਿੰਨੇ ਸਬ ਡਿਵੀਜ਼ਨਾਂ ਨਾਲ ਸੰਬੰਧਿਤ ਹੈਗੇ।
ਹੁਣ ਕੰਮ ਨਹੀਂ ਚੱਲ ਰਿਹਾ ਉੱਥੇ, ਸਾਰੇ ਬੰਦ ਹੋ ਚੁੱਕੇ?
ਇਹ ਸੈਂਟਰ ਹੀ ਬੰਦ ਪਾਏ ਗਏ। ਜੋ ਐਸਡੀਐਮਸ ਨੇ ਰਿਪੋਰਟ ਭੇਜੀ ਹੈ, ਉਹ ਐਸਡੀਐਮਸ ਦੀ ਰਿਪੋਰਟ ਦੇ ਬੇਸ ਤੇ ਹੀ, ਆਧਾਰ ਤੇ ਹੀ ਇਹਨਾਂ ਨੂੰ ਰੱਦ ਕੀਤਾ ਗਿਆ।
ਹੁਣ ਕਿਹੜੇ ਕਿਹੜੇ ਸੈਂਟਰ ਹੈ ਸਰ ਨਵਾਂ ਸ਼ਹਿਰ?
ਆ ਟੋਟਲ ਚੌਦਾਂ ਨੇ। ਮਿਲੇਨੀਅਮ ਆਈਲੈਟਸ ਸੈਂਟਰ ਹੈਗਾ ਜੀ, ਯੂਨੀਕ ਐਜੂਕੇਸ਼ਨ ਅਬਰੋਡ ਹੈਗਾ, ਅਚੀਵਰਸ ਸਕੂਲ ਆਫ ਐਜੂਕੇਸ਼ਨ ਹੈਗਾ, ਈਜੀ ਵੇ ਮਾਈਗ੍ਰੇਸ਼ਨ ਕੰਸਲਟੈਂਟ ਹੈਗਾ, ਆਈਲੈਟਸ ਸੈਂਟਰ ਹਰਪ੍ਰੀਤ ਹੈਗਾ, ਫਾਸਟ ਟਰੈਕ ਹੈਗਾ, ਫਲਾਈਵੇ, ਇਸ ਤਰ੍ਹਾਂ ਅਲੱਗ-ਅਲੱਗ ਹੈਗੇ ਨੇ।
ਚੌਦਾਂ।
ਚੌਦਾਂ।
ਅਹ, ਇਹ ਇਹਨਾਂ ਦੇ ਟਾਈਮਿੰਗ ਕੀ ਹੁੰਦਾ, ਮਿਆਦ ਕੀ ਹੁੰਦਾ? ਪੰਜ ਸਾਲ ਦਾ ਲਾਇਸੈਂਸ ਹੁੰਦਾ ਹੈ ਨਾ?
ਆ ਪੰਜ ਸਾਲ ਲਈ ਅਸੀਂ ਰੀਨਿਊਅਲ ਦਿੰਦੇ ਆ। ਪੰਜ ਸਾਲ ਨਿ- ਨਿਕਲਣ ਤੋਂ ਬਾਅਦ, ਬੁਨਿਆਦ ਪੂਰੀ ਹੋਣ ਤੋਂ ਬਾਅਦ ਵੀ ਇਹਨਾਂ ਨੇ ਅਪਲਾਈ ਨਹੀਂ ਸੀ ਕੀਤਾ। Then ਅਸੀਂ ਨੋਟਿਸ ਦਿੱਤਾ ਐਸਡੀਐਮਸ ਦੀ ਰਿਪੋਰਟ ਲਈ, ਉਹਦੇ ਬੇਸ ਤੇ ਅਸੀਂ ਇਹਨਾਂ ਦਾ ਕੈਂਸਲ ਕੀਤਾ।